ਆਪਾਂ ਕਹਿ ਦਿੰਦੇ ਹਾਂ ਲੈ ਇੰਨੀ ਮੈਂ ਕਦੋਂ ਦਾ ਜਾਣਨਾ, ਮੈਂ ਕੀ ਪਤਾ ਹੋਏ ਤੁਹਾਡੇ ਸ਼ੈਤਾਨ ਅੰਦਰ ਹੀ ਹੋਣ ਤਾਂ ਪ੍ਰਭੂ 'ਚ ਵੀ ਤੁਸੀਂ ਆਈ ਜਾਂਦੇ, ਹਜੇ ਉਹ ਅੰਦਰ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੇ ਗੇ। ਇਹ ਸੱਚਮੁੱਚ ਜਦੋਂ ਨਿਕਲਦੇ ਆ ਫਿਰ ਪਰ ਆਪਣੇ ਕੰਮ ਵੀ ਜ਼ਿੰਦਗੀ 'ਚ ਬਣਨ ਲੱਗ ਜਾਂਦੇ ਆ। ਹਾਲੇਲੂਇਆ। ਪਰਮੇਸ਼ਰ ਦਾ ਤਾਂ ਇਹ ਕੁਛ ਵੀ ਨਹੀਂ ਕੰਮ, ਉਹ ਤਾਂ ਉਹਦਾ ਤਾਂ ਸਕਿੰਟ ਵੀ ਵੱਡਾ ਹੋਊਗਾ, ਅੱਖ ਝਮਕਦੇ ਹੀ ਪਰਮੇਸ਼ਰ ਵੱਡੇ ਵੱਡੇ ਕੰਮ ਕਰ ਦਿੰਦਾ। ਆਪਾਂ ਕੀ ਕਰਨਾ ਉਹਦੇ 'ਤੇ? ਵਿਸ਼ਵਾਸ ਕਰਨਾ। ਹਾਲੇਲੂਇਆ। ਕਹਿੰਦਾ ਉੱਥੇ ਪਹਾੜ ਦੇ ਨੇੜੇ ਸੂਰਾਂ ਦਾ ਇੱਕ ਵੱਡਾ ਇੱਜੜ ਚੁਗਦਾ ਸੀ। ਹਾਲੇਲੂਇਆ। ਕੀ ਸੀ ਉੱਥੇ ਪਹਾੜ ਦੇ ਨੇੜੇ? ਸੂਰ ਚੁਗਦੇ ਸੀਗੇ। ਹਾਲੇਲੂਇਆ। ਪ੍ਰਭੂ ਯਿਸੂ ਜੀ ਨੇ ਕਿਉਂ ਉਹਦੇ 'ਚ, ਉਹ ਕਹਿੰਦਾ ਮੈਨੂੰ ਇਹਨਾਂ 'ਚ ਵਾੜ ਦੇ, ਜਿਹੜੇ ਸੀਗੇ ਸ਼ੈਤਾਨ ਕਹਿੰਦਾ ਸਾਨੂੰ ਇਹਨਾਂ 'ਚ ਵਾੜ ਦੇ। ਹਾਲੇਲੂਇਆ। ਪਰਮੇਸ਼ਰ ਜੀ ਨੂੰ ਕੀ ਕਿਹਾ, ਸੂਰਾਂ ਨੂੰ ਚੁਗਾਉਣ ਦਾ ਉਹਨਾਂ ਨੇ ਕੋਈ ਆਜੜੀ ਰੱਖੇ ਸੀਗੇ। ਇਹ ਕਹਿੰਦੇ ਸੀ ਬਾਈਬਲ 'ਚ ਗਲਤ ਹੈ, ਸੂਰਾਂ ਨੂੰ ਕੋਈ ਨਹੀਂ, ਜਿਵੇਂ ਆਪਾਂ ਭੇਡਾਂ ਬੱਕਰੀਆਂ ਨੂੰ ਚਰਾ ਕੇ ਲਿਆਉਣੇ ਹੈ, ਸੂਰਾਂ ਦਾ ਕੋਈ ਆਜੜੀ ਨਹੀਂ ਹੁੰਦਾ। ਹਾਲੇਲੂਇਆ। ਉਹਨਾਂ ਦੇ ਆਜੜੀ ਰੱਖੇ ਚੁਗਦੇ ਸੀਗੇ, ਪਰਮੇਸ਼ਰ ਨੂੰ ਚੰਗਾ ਨਹੀਂ ਲੱਗਾ। ਹਾਲੇਲੂਇਆ। ਕਹਿੰਦਾ ਅਤੇ ਉਹਨਾਂ ਨੇ ਉਸ ਦੀ ਮਿੰਨਤ ਕੀਤੀ ਕਿ ਸਾਨੂੰ ਸੂਰਾਂ ਵਿੱਚ ਘੱਲ ਦੇ ਤਾਂ ਜੋ ਅਸੀਂ ਉਹਨਾਂ ਵਿੱਚ ਜਾ ਵੜੀਏ। ਹਾਲੇਲੂਇਆ। ਜਦੋਂ ਪਰਮੇ ਪ੍ਰਭੂ ਯੀਸ਼ੂ ਜੀ ਨੇ ਕਿਹਾ ਚਲੋ ਸੂਰਾਂ ਦੇ ਵਿੱਚ ਵੜੋ। ਹਾਲੇਲੂਇਆ। ਕਿਉਂਕਿ ਸੂਰਾਂ ਨੂੰ ਜਿਹੜੇ ਚੁਗਾਉਣ ਵਾਲੇ ਸੀ ਉਹ ਨਹੀਂ ਸੀ ਰੱਖੇ ਪਰਮੇਸ਼ਰ ਨੇ, ਉਹ ਆਪਦੇ ਆਪ ਹੀ ਰਹੇ ਵੇ ਸੀਗੇ। ਉਹ ਤੇ ਕੋਈ ਇਹ ਕਹਿੰਦਾ ਨਹੀਂ ਸੀ ਚੁ ਇਹ ਜਿਹੜੇ ਸੂਰਾਂ ਨੂੰ ਇਹ ਆਜੜੀ ਨਹੀਂ ਰੱਖੇ ਹੁੰਦੇ ਗੇ। ਹਾਲੇਲੂਇਆ। ਤਾਂ ਸੌ ਥਾਈਂ ਮੂੰਹ ਮਾਰਨਾ ਮੈਂ, ਤੇ ਉੱਥੇ ਆਜੜੀ ਉਹਨਾਂ ਨੂੰ ਚਰਾਉਂਦੇ ਸੀ। ਹਾਲੇਲੂਇਆ। ਕਹਿੰਦਾ ਅਤੇ ਉਸਨੇ ਉਹਨਾਂ ਨੂੰ ਜਾਣ ਦਿੱਤਾ ਤਾਂ ਭ੍ਰਿਸ਼ਟ ਆਤਮੇ ਨਿਕਲ ਕੇ ਸੂਰਾਂ ਵਿੱਚ ਜਾ ਵੜੇ ਅਤੇ ਇੱਜੜ ਢਾਹੇ ਉੱਤੇ ਸਿਰ ਤੋੜ ਭੱਜ ਕੇ ਝੀਲ ਵਿੱਚ ਜਾ ਪਿਆ। ਹਾਲੇਲੂਇਆ। ਜਿੰਨੇ ਕਿੰਨੇ ਸੀ, ਬਹੁਤ ਹੀ ਜ਼ਿਆਦੇ ਹੋਣਗੇ, ਲਸ਼ਕਰ ਸੀ, ਲਸ਼ਕਰ ਕਿੰਨੇ ਕੁ ਹੋਣਗੇ, ਹਜ਼ਾਰਾਂ ਦੀ ਭੀੜ ਨਾਲ ਹੀ ਹੋਣਗੇ। ਹਾਲੇਲੂਇਆ। ਜਦੋਂ ਇੱਕ ਬੰਦੇ 'ਚ ਇੱਕ ਥੋੜ੍ਹੀ ਜਿਹੀ ਬਿਮਾਰੀ ਆ ਜੇ, ਆਪਾਂ ਇੱਕ ਨਹੀਂ ਜਰੀ ਜਾਂਦੀ, ਇੱਕ ਸ਼ੈਤਾਨ ਆ ਜੇ ਉਹ ਨਹੀਂ, ਤੇ ਇੰਨੇ ਕਿੰਨੇ ਉਹਦੇ 'ਚ ਬੜੇ ਹੋਣਗੇ। ਹਾਲੇਲੂਇਆ। ਸੋਚ ਕੇ ਦੇਖੋ ਉਹਦੀ ਜ਼ਿੰਦਗੀ ਕਿਹੋ ਜਿਹੀ ਹੋਊਗੀ, ਨਾ ਉਹ ਜਿਉਂਦਿਆਂ 'ਚ ਅਤੇ ਨਾ ਉਹ ਮਰਿਆਂ 'ਚ ਹੋਊਗਾ। ਹਾਲੇਲੂਇਆ। ਕਹਿੰਦਾ ਉਹ ਗਿਣਤੀ ਵਿੱਚ ਦੋ ਕੁ ਹਜ਼ਾਰ ਸਨ ਅਤੇ ਉਹ ਝੀਲ ਵਿੱਚ ਡੁੱਬ ਮੋਏ। ਕਿੰਨੇ ਸੀਗੇ? ਦੋ ਹਜ਼ਾਰ ਲਸ਼ਕਰ। ਹਾਲੇਲੂਇਆ। ਇੱਕ ਹੁੰਦਾ ਸ਼ੈਤਾਨ, ਇੱਕ ਸ਼ੈਤਾਨਾਂ ਦੇ ਲਸ਼ਕਰ, ਲਸ਼ਕਰਾਂ ਦੇ ਲਸ਼ਕਰ ਹੀ। ਹਾਲੇਲੂਇਆ। ਦੋ ਹਜ਼ਾਰ ਤੇ ਦੋ ਹਜ਼ਾਰ ਹੀ ਸੂਰ ਹੋਣਗੇ। ਹਾਲੇਲੂਇਆ। ਕਹਿੰਦਾ ਤਦ ਉਹਨਾਂ ਦੇ ਚੁਗਾਉਣ ਵਾਲਿਆਂ ਨੂੰ ਨੇ ਨੱਠ ਕੇ ਨਗਰ ਅਤੇ ਪਿੰਡਾਂ ਵਿੱਚ ਖਬਰ ਪਹੁੰਚਾਈ ਅਤੇ ਲੋਕ ਇਹ ਵੇਖਣ ਨਿਕਲੇ ਜੋ ਕੀ ਹੋਇਆ। ਹਾਲੇਲੂਇਆ। ਜਿਹੜੇ ਉਹਨਾਂ ਨੂੰ ਚਰਾਉਣ ਗਏ ਸੀ ਉਹਨਾਂ ਨੇ ਕੀਤਾ, ਪਿੰਡ ਦੇ ਵਿੱਚ ਜਾ ਕੇ ਖਬਰ ਸੁਣਾਈ ਵੀ ਵੇਖੋ ਆ ਕੇ ਜਿੰਨੇ ਸੂਰ ਸੀ ਸਾਰੇ ਕਿੱਥੇ ਵੜ ਗਏ, ਡੁੱਬ ਕੇ ਉਹ ਮਰ ਗਏ। ਹਾਲੇਲੂਇਆ। ਕਹਿੰਦਾ ਅਤੇ ਯੀਸ਼ੂ ਦੇ ਕੋਲ ਆ ਕੇ ਉਸ ਭੂਤ ਵਾਲੇ ਨੂੰ ਜਿਸ ਉੱਤੇ ਲਸ਼ਕਰ ਦਾ ਸਾਇਆ ਸੀ, ਕੱਪੜੇ ਪਹਿਨੀ ਤੇ ਸੁਰਤ ਸੰਭਾਲੀ ਬੈਠਾ ਵੇਖਿਆ ਅਤੇ ਉਹ ਡਰ ਗਏ। ਹਾਲੇਲੂਇਆ।
ਜਿਹਨੂੰ ਆਪਦੇ ਵੀ ਸੁਰਤ ਨਹੀਂ ਸੀ, ਕਿਵੇਂ ਨੰਗਾ ਰਹਿੰਦਾ ਸੀ, ਕਿਵੇਂ ਉਹ ਆਪਦੇ ਆਪ ਨੂੰ ਲਹੂ ਲੁਹਾਨ ਕਰਦਾ ਹੋਊਗਾ। ਹਾਲੇਲੂਇਆ। ਜਦੋਂ ਪਿੰਡ ਵਾਲੇ ਆਏ, ਉਹਨਾਂ ਨੇ ਕੀ ਦੇਖਿਆ? ਉਹਨੂੰ ਆਪਦੇ ਉਹਦੇ ਕੱਪੜੇ ਪਾਏ ਵੇ ਤੇ ਕੋਲੇ ਆਰਾਮ ਨਾਲ ਬੈਠਾ। ਹਾਲੇਲੂਇਆ। ਕਹਿੰਦਾ ਤਾਂ ਵੇਖਣ ਵਾਲਿਆਂ ਨੇ ਉਸ ਭੂਤ ਵਾਲੇ ਦੀ ਵਾਰਤਾ ਅਤੇ ਸੂਰਾਂ ਦਾ ਹਵਾਲਾ ਉਹਨਾਂ ਨੂੰ ਦੱਸਿਆ। ਹਾਲੇਲੂਇਆ। ਕੀ ਕੀਤਾ? ਜਿਹੜੇ ਵੇਖਣ ਆਏ ਸੀਗੇ, ਉਹ ਡਰ ਗਏ ਪਹਿਲਾਂ ਤਾਂ ਵੀ ਇਹ ਕਿਵੇਂ ਬਹਿ ਗਿਆ ਪ੍ਰਭੂ ਯਿਸੂ ਕੋਲ, ਇਹ ਤਾਂ ਇਹ ਤਾਂ ਇਹਦੇ ਕੋਲ ਤਾਂ ਕੋਈ ਬਹਿ ਨਹੀਂ ਸਕਦਾ ਗਾ। ਹਾਲੇਲੂਇਆ। ਉਹਨਾਂ ਨੇ ਕੀ ਕੀਤਾ ਮੁੜ ਕੇ? ਕਹਿੰਦਾ ਉਸ ਭੂਤ ਵਾਲੇ ਦੀ ਵਾਰਤਾ ਅਤੇ ਸੂਰਾਂ ਦਾ ਹਵਾਲਾ ਉਹਨਾਂ ਨੂੰ ਦੱਸਿਆ। ਕਿਹਨੇ ਦੱਸਿਆ? ਜਿਹੜੇ ਉੱਥੇ ਉਹਨਾਂ ਨੂੰ ਅੱਖਾਂ ਨਾਲ ਜਿਨ੍ਹਾਂ ਨੇ ਦੇਖਿਆ ਸੀ। ਹਾਲੇਲੂਇਆ। ਲੋਕਾਂ ਨੂੰ ਦੱਸਿਆ ਉਹਨੇ ਵੀ ਆਹ ਕੰਮ ਪ੍ਰਭੂ ਨੇ ਕੀਤਾ ਵੈ ਤੇ ਇਹਦੇ ਵਿੱਚੋਂ ਸ਼ੈਤਾਨ ਨਿਕਲ ਕੇ ਗਏ ਆ। ਹਾਲੇਲੂਇਆ। ਕਹਿੰਦਾ ਤਦ ਅਤੇ ਉਸ ਦੀ ਮਿੰਨਤ ਕਰਨ ਲੱਗੇ ਜੋ ਸਾਡੀ ਹੱਦੋਂ ਬਾਹਰ ਨਿਕਲ ਜਾਓ। ਹਾਲੇਲੂਇਆ। ਉਹ ਡਰ ਗਏ। ਉਹ ਕੀ ਕਹਿੰਦੇ ਪਿੰਡ ਵਾਲੇ? ਕਹਿੰਦੇ ਸਾਡੇ ਤੋਂ ਹੱਦੋਂ ਹੀ ਬਾਹਰ ਨਿਕਲ ਜਾ। ਹਾਲੇਲੂਇਆ। ਨਾਲੇ ਵੇਖ ਲਿਆ ਵੀ ਇਹ ਕਿੰਨਾ ਕੁਛ ਕਰਦਾ ਹੋਣਾ, ਪ੍ਰਭੂ ਨੇ ਇਹਨੂੰ ਚੰਗਾ ਕੀਤਾ। ਕਹਿੰਦਾ ਸਾਡੀ ਤੋਂ ਹੱਦੋਂ ਹੀ ਬਾਹਰ ਨਿਕਲ ਜਾ। ਹਾਲੇਲੂਇਆ।